ਜਦੋਂ ਸਾਡੀਆਂ ਕੁੜੀਆਂ ਜਾਂ ਮੁੰਡੇ ਵਿਆਹੇ ਜਾਂਦੇ ਨੇ ਤਾਂ ਕੀ ਹੁੰਦਾ ਹੈ ਕਿ ਕੁੜੀਆਂ ਬਹੂਆਂ ਬਣ ਜਾਂਦੀਆਂ ਨੇ ਤੇ ਮੁੰਡੇ ਜਵਾਈ ਬਣ ਜਾਂਦੇ ਨੇ। ਪਰ ਜਦੋਂ ਜਵਾਈ ਸਹੁਰੇ ਜਾਂਦਾ ਆ, ਉਹਨੂੰ ਆਪਾਂ ਬਹੁਤ ਇੱਜ਼ਤ ਮਾਣ ਦਿੰਦੇ ਹਾਂ ਕਿ ਸਾਡਾ ਭਾਈ ਜਵਾਈ ਆ, ਸਾਡੀ ਧੀ ਵਿਆਹੀ ਹੈ ਇਹਦੇ ਘਰੇ ਇਹਦੇ ਨਾਲ। ਤੇ ਪਰ ਜੇ ਜਵਾਈ ਨੂੰ ਕੋਈ ਆਪਣੇ ਸਹੁਰਿਆਂ ਤੋਂ ਕੋਈ ਚੰਗੀ ਮਾੜੀ ਗੱਲ ਸੁਣਨ ਨੂੰ ਮਿਲ ਜਾਂਦੀ ਹੈ ਤਾਂ ਉਹ ਦੁਬਾਰਾ ਸਹੁਰੇ ਘਰ ਨਹੀਂ ਜਾਂਦਾ ਔਰ ਕੋਸ਼ਿਸ਼ ਕਰਦਾ ਕਿ ਉਹਦੇ ਬੱਚੇ ਵੀ ਨਾ ਜਾਣ, ਉਹਦੀ ਜਨਾਨੀ ਵੀ ਨਾ ਜਾਵੇ। ਪਰ ਕੁੜੀ ਕੁੜੀ ਬਹੂ ਬਣ ਕੇ ਗਈ ਹੈ ਔਰ ਉਹ ਉੱਥੇ ਸਭ ਕੁਝ ਸਹਿੰਦੀ ਹੈ, ਚੰਗੇ ਮਾੜੇ ਬੋਲ ਵੀ ਸਹਿੰਦੀ ਹੈ, ਕੁੱਟ ਮਾਰ ਵੀ ਸਹਿੰਦੀ ਹੈ, ਬੇਇੱਜ਼ਤੀ ਵੀ ਸਹਿੰਦੀ ਹੈ, ਕੰਮ ਵੀ ਕਰਦੀ ਆ। ਕਿਉਂ? ਕਿਉਂਕਿ ਕੁੜੀ ਦਾ ਕੋਈ ਘਰ ਨਹੀਂ ਹੁੰਦਾ। ਇਸੇ ਲਈ ਹੁਣ ਤਾਂ ਸਾਰੇ ਜਾਗਰੂਕ ਹੋ ਜਾਓ ਕਿ ਤੁਸੀਂ ਵੱਡੇ ਵੱਡੇ ਪੈਲਸਾਂ 'ਚ ਵਿਆਹ ਕਰਦੇ ਹੋ, ਇੰਨੇ ਗਹਿਣੇ ਗੱਟੇ ਦਿੰਦੇ ਹੋ, ਮਨ ਮਨੋਤੀਆਂ ਕਰਦੇ ਹੋ, ਆਇਆਂ ਨੂੰ ਮਿਲਣੀਆਂ ਕਰਦੇ ਹੋ, ਚਾਚੇ ਮਾਮੇ ਤਾਏ ਫੁੱਫੜਾਂ ਦੀਆਂ, ਸੱਸ ਸਹੁਰੇ ਨੂੰ ਤੁਸੀਂ ਇੰਨਾ ਕੁਛ ਦਿੰਦੇ ਹੋ। ਇਹ ਸਭ ਬੰਦ ਕਰਕੇ ਸਿਰਫ ਆਪ ਦੀ ਧੀ ਨੂੰ ਇੱਕ ਘਰ ਦਿਓ। ਤੁਹਾਡੀ ਧੀ ਕੋਲ ਅਗਰ ਘਰ ਹੈ ਨਾ, ਤਾਂ ਉਹਨੂੰ ਕੁਝ ਵੀ ਸਹਿਣ ਦੀ ਲੋੜ ਨਹੀਂ। ਉਹ ਮਜਬੂਰੀ 'ਚ ਸਭ ਕੁਝ ਸਹਿੰਦੀ ਹੈ ਕਿ ਮੈਂ ਕਿੱਥੇ ਜਾਵਾਂ, ਨਾ ਮੇਰਾ ਘਰ ਅੱਗੇ ਨਾ ਮੇਰਾ ਘਰ ਪਿੱਛੇ, ਬਗਾਨੇ ਘਰੋਂ ਮੈਂ ਆਈ ਹਾਂ, ਬਗਾਨੇ ਘਰ ਮੈਂ ਚੱਲੀ ਹਾਂ। ਪਰ ਕਈ ਮਾਂ-ਬਾਪ ਨੂੰ, ਭਾਈ ਭੈਣਾਂ ਨੂੰ ਇਹ ਗੱਲ ਬੁਰੀ ਵੀ ਲੱਗ ਸਕਦੀ ਹੈ ਕਿ ਕਿਉਂ ਬਈ, ਅਸੀਂ ਤਾਂ ਆਪਦੀ ਧੀ ਦਾ ਵਿਆਹ ਗੱਜ ਵੱਜ ਕੇ ਕਰਨਾ, ਕਿਵੇਂ ਪਤਾ ਲੱਗੂ ਸਰੀਕੇ ਦੇ ਵਿੱਚ ਵੀ ਅਸੀਂ ਵਿਆਹ ਕੀਤਾ ਆ। ਕਰੋ ਕਰੋ, ਲੇਕਿਨ ਜਿੱਥੇ ਇੰਨਾ ਕੁਛ ਕਰ ਰਹੇ ਹੋ, ਪੈਲਸ ਕਰ ਰਹੇ ਹੋ, ਗੱਜ ਵੱਜ ਕੇ ਵਿਆਹ ਕਰ ਰਹੇ ਹੋ, ਨਾਲ ਉਹਨੂੰ ਘਰ ਵੀ ਦਿਓ। ਜੇ ਤੁਸੀਂ ਇੰਨਾ ਕੁਛ ਕਰ ਸਕਦੇ ਹੋ ਤਾਂ ਇੱਕ ਚੀਜ਼ ਤੁਸੀਂ ਹੋਰ ਐਡ ਕਰ ਸਕਦੇ ਹੋ ਕਿ ਉਹਨੂੰ ਤੁਸੀਂ ਨਾਲ ਘਰ ਵੀ ਦਿਓ, ਕੋਈ ਹੱਥ ਦਾ ਹੁਨਰ ਵੀ ਦਿਓ, ਕਿਉਂਕਿ ਸਿਰਫ ਬੇਗਾਨਾ ਪੁੱਤ ਹੀ ਤੁਹਾਡੀ ਧੀ ਨੂੰ ਪਾਲ ਕੇ ਰੋਟੀ ਨਹੀਂ ਖਵਾ ਸਕਦਾ। ਤੇ ਤੁਸੀਂ ਆਪਣੀ ਧੀ ਨੂੰ ਕਾਮਯਾਬ ਬਣਾਓ, ਹੱਥੀਂ ਹੁਨਰ ਦਿਓ ਔਰ ਉਹਨੂੰ ਪੈਰਾਂ 'ਤੇ ਸਟੈਂਡ ਕਰੋ। ਔਰ ਇੰਨਾ ਕੁਛ ਖਰਚਾ ਕਰ ਰਹੇ ਹੋ, ਇੰਨਾ ਤੁਸੀਂ ਗੱਜ ਵੱਜ ਕੇ ਅੱਗੇ ਆ ਰਹੇ ਹੋ, ਦਿਖਾ ਰਹੇ ਹੋ, ਤਾਂ ਨਾਲ ਇੱਕ ਘਰ ਵੀ ਦਿਓ। ਬਸ ਇਹੀ ਮੇਰੀ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਥੋੜ੍ਹੀਆਂ ਰੀਤਾਂ ਨੂੰ ਚੇਂਜ ਕਰ ਲਓ। ਜੇ ਚੇਂਜ ਨਹੀਂ ਕਰਨਾ, ਬੰਦ ਨਹੀਂ ਕਰਨਾ, ਤਾਂ ਇਹ ਇੱਕ ਚੀਜ਼ ਐਡ ਔਨ ਕਰ ਦਿਓ। ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ? ਮੇਰੇ ਕੋਲ ਤਾਂ ਜਿੰਨੀ ਕੁ ਸੋਚ ਸੀ ਜਾਂ ਜਿੰਨਾ ਕੁ ਮੈਂ ਅੱਜ ਕੱਲ੍ਹ ਲੋਕਾਂ ਦੇ ਵਿੱਚ ਵਿਚਰ ਰਹੀ ਹਾਂ, ਮੇਰੇ ਕੋਲ ਸਲੂਨ 'ਤੇ ਵੀ ਜਾਂ ਮੈਨੂੰ ਚੱਲਦੇ ਫਿਰਦੇ ਕਿਤੇ ਵੀ ਮੈਨੂੰ ਕੋਈ ਮਿਲਦਾ ਅਤੇ ਜਦੋਂ ਉਹ ਮਤਲਬ ਕਿ ਕੁੜੀ ਮੈਨੂੰ ਆਏਂ ਪਰੇਸ਼ਾਨ ਹੁੰਦੀ, ਰੋਂਦੀ ਦਿਖਦੀ ਆ, ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਦੀ, ਤਾਂ ਦਿਲ ਦੁਖਦਾ ਆ।
ਤੇ ਇਸੇ ਲਈ ਮੈਨੂੰ ਸੋਚਿਆ ਮੈਂ ਕਿ ਵੀ ਕਿਉਂ ਨਾ ਇਹ ਗੱਲ ਆਪਾਂ ਸਭ ਨਾਲ ਸਾਂਝੀ ਕਰੀਏ ਕਿ ਸਭ ਦੀ ਇਸ ਵਿੱਚ ਕੀ ਰਾਏ ਆ। ਸ਼ਾਇਦ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਨਾਲ ਕੁਛ ਅੱਗੇ ਆਉਣ ਵਾਲੀ ਜਨਰੇਸ਼ਨ ਦਾ ਕੁਛ ਚੰਗਾ ਹੋ ਜਾਵੇ। ਤੋ ਤੁਸੀਂ ਸਾਰੇ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਆ ਕਿ ਇਹ ਚੀਜ਼ ਨੂੰ ਐਡ ਔਨ ਕਰਨਾ ਚਾਹੀਦਾ ਕਿ ਬਾਹਲੇ ਖਰਚਿਆਂ ਨੂੰ ਖਤਮ ਕਰਨਾ ਚਾਹੀਦਾ ਹੈਗਾ ਆ। ਤੇ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਜੇ ਤੁਹਾਨੂੰ ਮੈਂ ਕਿਤੇ ਗਲਤ ਲੱਗੀ, ਤੁਸੀਂ ਮੈਨੂੰ ਉਹ ਵੀ ਜ਼ਰੂਰ ਦੱਸਿਓ। Thank you.